ਇਹ ਮਾਰਿਆ ਕਿਹਦੇ ਨਾਲ ਹੈ?
ਡੰਡੇ ਨਾਲ ਜੀ, ਬਾਂਸ ਚਾਲੀ ਜਿਹੜੀ ਹੁੰਦੀਆਂ ਨੇ ਜੀ, ਉਹਨਾਂ ਨਾਲ ਬਹੁਤ ਕੁੱਟਿਆ। ਉਹਨੇ ਦੋ ਇੱਕ ਡੰਗ ਤਾਂ ਮਾਰ ਮਾਰ ਤੋੜਤੀ ਜੀ ਮੇਰੇ।
ਮੈਂ ਇਹਨਾਂ ਕੁੱਟਮਾਰ ਕਿਉਂ ਕੀਤੀ ਮੇਰੇ ਬੱਚੇ ਨੂੰ? ਕਹਿੰਦਾ ਇਹ ਇਹ ਕੁੱਟਮਾਰ ਨਹੀਂ ਕਰਾਂਗੇ, ਹੋਰ ਇਹਦਾ ਸ਼ਗਨ ਕਰਾਂਗੇ ਅਸੀਂ।
ਅਸੀਂ ਕੁਛ ਵੀ ਨਹੀਂ ਕੀਤਾ ਜੀ।
ਗੱਲ ਪੰਜਾਬ ਪੁਲਿਸ ਦੀ ਕਰਦੇ ਹਾਂ, ਜੋ ਇੱਕ ਵਾਰ ਮੁੜ ਤੋਂ ਸਵਾਲਾਂ 'ਚ ਘਿਰੀ ਹੋਈ ਕਟਹਿਰੇ 'ਚ ਖੜੀ ਨਜ਼ਰ ਆ ਰਹੀ ਹੈ। ਜੀ ਹਾਂ, ਦਰਅਸਲ ਇੱਕ ਪਰਿਵਾਰ ਦੇ ਵੱਲੋਂ ਲੁਧਿਆਣਾ ਪੁਲਿਸ ਤੇ ਕਈ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਪਰਿਵਾਰ ਦਾ ਇਲਜ਼ਾਮ ਹੈ ਕਿ ਪੁਲਿਸ ਦੇ ਵੱਲੋਂ ਉਹਨਾਂ ਦੇ ਨਾਬਾਲਗ ਪੁੱਤ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ, ਉਸ ਤੇ ਅਣਮਨੁੱਖੀ ਤਸ਼ੱਦਦ ਢਾਇਆ ਗਿਆ ਹੈ। ਦੂਜੇ ਪਾਸੇ ਪੁਲਿਸ ਇਹਨਾਂ ਤਮਾਮ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਰਹੀ ਹੈ। ਰਿਪੋਰਟ ਵੇਖੋ।
ਇਹ ਮਾਰਿਆ ਕਿਹਦੇ ਨਾਲ ਹੈ?
ਡੰਡੇ ਨਾਲ ਜੀ, ਬਾਂਸ ਚਾਲੀ ਜਿਹੜੀ ਹੁੰਦੀਆਂ ਨੇ ਜੀ, ਉਹਨਾਂ ਨਾਲ ਬਹੁਤ ਕੁੱਟਿਆ। ਉਹਨੇ ਦੋ ਇੱਕ ਡੰਗ ਤਾਂ ਮਾਰ ਮਾਰ ਤੋੜਤੀ ਜੀ ਮੇਰੇ।
ਮੈਂ ਇਹਨਾਂ ਕੁੱਟਮਾਰ ਕਿਉਂ ਕੀਤੀ ਮੇਰੇ ਬੱਚੇ ਨੂੰ? ਕਹਿੰਦਾ ਇਹ ਇਹ ਕੁੱਟਮਾਰ ਨਹੀਂ ਕਰਾਂਗੇ, ਹੋਰ ਇਹਦਾ ਸ਼ਗਨ ਕਰਾਂਗੇ ਅਸੀਂ।
ਅਸੀਂ ਕੁਛ ਵੀ ਨਹੀਂ ਕੀਤਾ ਜੀ।
ਹੁਣ ਤੁਸੀਂ ਹੀ ਦੱਸੋ ਕਿ ਕੀ ਸਮਝੀਏ, ਕਿਸ ਦੀ ਗੱਲ ਤੇ ਇਤਬਾਰ ਕਰੀਏ? ਉਸ ਨੂੰ ਸੱਚ ਮੰਨੀਏ ਜੋ ਇਹ ਪਰਿਵਾਰ ਕਹਿ ਰਿਹਾ ਹੈ, ਜੋ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ, ਜਾਂ ਫਿਰ ਪੁਲਿਸ ਦੀ ਗੱਲ ਤੇ ਭਰੋਸਾ ਕਰੀਏ? ਖੈਰ, ਪਹਿਲਾਂ ਤੁਹਾਨੂੰ ਸਾਰਾ ਮਾਮਲਾ ਸਮਝਾ ਦਿੰਦੇ ਹਾਂ, ਫਿਰ ਫੈਸਲਾ ਤੁਸੀਂ ਆਪ ਕਰ ਲਿਓ। ਮਾਮਲਾ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਇਸ ਪਰਿਵਾਰ ਦੇ ਵੱਲੋਂ ਲੁਧਿਆਣਾ ਪੁਲਿਸ ਤੇ ਕਈ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਇਲਜ਼ਾਮ ਇੱਥੋਂ ਤੱਕ ਲਗਾਏ ਜਾ ਰਹੇ ਨੇ ਕਿ ਪੁਲਿਸ ਦੇ ਵੱਲੋਂ ਉਹਨਾਂ ਦੇ ਨਾਬਾਲਗ ਪੁੱਤ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ, ਉਸ ਤੇ ਅਣਮਨੁੱਖੀ ਤਸ਼ੱਦਦ ਢਾਇਆ ਗਿਆ ਹੈ। ਪਰਿਵਾਰ ਦਾ ਇਲਜ਼ਾਮ ਹੈ ਕਿ ਪੁਲਿਸ ਨੇ ਬਿਨਾਂ ਕਿਸੇ ਕਸੂਰ ਪਹਿਲਾਂ ਲੁਧਿਆਣਾ ਦੇ ਰਖਬਾਗ ਇਲਾਕੇ ਤੋਂ ਉਹਨਾਂ ਦੇ ਨਾਬਾਲਗ ਪੁੱਤ ਨੂੰ ਹਿਰਾਸਤ 'ਚ ਲਿਆ ਅਤੇ ਫਿਰ ਉਸ ਦੇ ਨਾਲ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ। ਜਦੋਂ ਆਪਣੇ ਪੁੱਤ ਨੂੰ ਲੱਭਦੇ ਹੋਏ ਥਾਣੇ ਪਹੁੰਚੇ ਤਾਂ ਪੁਲਿਸ ਨੇ ਨੌਜਵਾਨ ਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ। ਜੀ ਹਾਂ, ਇਲਜ਼ਾਮ ਤਾਂ ਇਹੋ ਲਗਾਇਆ ਜਾ ਰਿਹਾ ਹੈ।
ਇਹ ਮਾਰਿਆ ਕਿਹਦੇ ਨਾਲ ਹੈ?
ਡੰਡੇ ਨਾਲ ਜੀ, ਬਾਂਸ ਚਾਲੀ ਜਿਹੜੀ ਹੁੰਦੀਆਂ ਨੇ ਜੀ, ਉਹਨਾਂ ਨਾਲ ਬਹੁਤ ਕੁੱਟੇ।
ਤੁਸੀਂ ਪੁੱਛਿਆ ਨਹੀਂ ਕਿਉਂ ਮਾਰ ਰਹੇ ਹੋ ਮੈਨੂੰ?
ਉਹ ਕਹਿੰਦੇ ਤੂੰ ਚੋਰ ਆ, ਇੱਦਾਂ ਉੱਦਾਂ ਕਹਿਣ ਲੱਗ ਗਏ ਜੀ ਮੈਨੂੰ। ਠੀਕ ਹੈ ਜੀ, ਮੈਂ ਤਾਂ ਕੁਛ ਕੀਤਾ ਵੀ ਨਹੀਂ ਸੀ। ਮੈਂ ਤਾਂ ਉੱਥੇ ਫੋਟੋ ਖਿੱਚ ਰਿਹਾ ਸੀ, ਉਹਨੇ ਦੋ ਇੱਕ ਡੰਗ ਤਾਂ ਮਾਰ ਮਾਰ ਤੋੜਤੀ ਜੀ ਮੇਰੇ। ਠੀਕ ਹੈ ਜੀ, ਦੂਜੇ ਵਾਲਾ ਮੈਂ ਉਹਨੂੰ ਇੱਦਾਂ ਪੁਲਿਸ ਨੇ ਕਿਹਾ, ਉਹ ਕਹਿੰਦਾ ਇਹਨੂੰ ਮਾਰ ਮੁਰ ਨਾ ਜਾਵੇ, ਇੱਦਾਂ ਉੱਦਾਂ ਕਿਹਾ ਮੈਂ ਉਹਨੂੰ ਜੀ। ਫਿਰ ਮੈਂ ਆਪਦੇ ਫਿਰ ਸਾਹ ਨਾ ਮੈਨੂੰ ਸਾਹ ਨਾ ਆਵੇ ਨਾ ਕੁਛ ਨਾ ਆਵੇ। ਫਿਰ ਉਹਨਾਂ ਨੇ ਮਾਰਦੇ ਰਹੇ, ਮਾਰਦੇ ਰਹੇ, ਮਾਰਦੇ ਰਹੇ। ਫਿਰ ਬਾਅਦ 'ਚ ਉਹਨਾਂ ਨੇ ਮੇਰੇ ਕੰਨ ਕੁੰਨ ਘੁਮਾ ਕੇ ਜੀ ਨਾ ਬਿਠਾ ਤਾ ਮੈਨੂੰ। ਕਹਿੰਦੇ ਤੈਨੂੰ ਅੱਗੇ ਭੇਜਾਂਗੇ, ਕਹਿੰਦੇ ਤੇਰਾ ਅੱਠ ਨੰਬਰ ਡਿਵੀਜ਼ਨ ਲਿਖ ਦਾਂਗੇ ਪਿੱਛੇ ਜੀ ਤੇਰੇ, ਇੱਦਾਂ ਉੱਦਾਂ ਲਿਖਦੇ। ਬਹੁਤ ਗਲਤ ਬੋਲਿਆ ਜੀ ਉਹਨਾਂ ਨੇ ਮੈਨੂੰ।
ਸਰ, ਮੈਨੂੰ ਇਤਲਾਹ ਦਿੱਤੀ ਹੈ, ਮੈਨੂੰ ਫੋਨ ਆਇਆਗਾ ਇਸ ਕਰਕੇ ਵੀ ਵੀ ਇਹਦਾ ਪਾਪਾ ਉਹ ਅੱਠ ਨੰਬਰ ਥਾਣੇ ਵਾਲੇ ਲੈ ਕੇ ਗਏ ਚੱਕ ਕੇ ਇਹਨੂੰ।
ਤੁਹਾਨੂੰ ਕਿਹਦਾ ਫੋਨ ਆਇਆ ਸੀ?
ਮੈਨੂੰ ਇਹਦਾ ਕਿਸੇ ਵੀ ਤੁਸੀਂ ਦੋਸਤ ਨੇ ਕੀਤਾ, ਪਤਾ ਨਹੀਂ ਕਿੰਨੇ ਕੀਤਾ ਜੀ। ਆਪਾਂ ਅਸੀਂ ਅੱਠ ਨੰਬਰ ਥਾਣੇ ਗਏ।
ਤੁਸੀਂ ਅੱਠ ਨੰਬਰ ਥਾਣੇ ਗਏ? ਉੱਥੇ ਬੱਚੇ ਨੂੰ ਬਿਠਾਇਆ ਸੀ?
ਉੱਥੇ ਬਿਠਾਇਆ ਹੋਇਆ ਸੀ ਸਾਈਡ ਤੇ।
ਤੁਸੀਂ ਪੁਲਿਸ ਨੂੰ ਪੁੱਛਿਆ ਵੀ ਕਿਉਂ?
ਸਰ ਹਾਂਜੀ, ਮੈਂ ਇਹ ਕੀਤਾ ਸੀ, ਕਿਹਾ ਸੀ ਮੈਂ ਕਿਉਂ ਕੀਤਾ ਵਾ ਤੁਸੀਂ ਇੱਦਾਂ, ਮੈਂ ਇਹਨਾਂ ਕੁੱਟਮਾਰ ਕਿਉਂ ਕੀਤੀ ਮੇਰੇ ਬੱਚੇ ਨੂੰ? ਕਹਿੰਦਾ ਇਹ ਹੋਰ ਇਹ ਕੁੱਟਮਾਰ ਨਹੀਂ ਕਰਾਂਗੇ, ਹੋਰ ਇਹਦਾ ਸ਼ਗਨ ਕਰਾਂਗੇ ਅਸੀਂ।
ਠੀਕ ਹੈ ਜੀ, ਇੱਦਾਂ ਬੋਲੇ ਉਹ। ਅਤੇ ਉਹ ਬੋਲ ਕੇ ਨਾ ਫਿਰ ਇਹ ਇਹ ਬੱਚਾ ਰੋਣ ਲੱਗ ਗਿਆ ਗਾ। ਉਹਨੂੰ ਕਹਿੰਦਾ, ਇਹਨੂੰ ਦਬਕਾ ਮਾਰ ਕੇ ਕਹਿੰਦਾ, ਓਏ ਚੁੱਪ ਕਰ ਜਾ। ਅਤੇ ਫਿਰ ਮੈਂ ਕਿਹਾ, ਸਰ ਅਸੀਂ ਹੁਣ ਆਪਣੇ ਬੱਚੇ ਨੂੰ ਲੈ ਕੇ ਜਾਣਾ ਵਾ, ਕਿਵੇਂ ਲੈ ਕੇ ਜਾਈਏ? ਕਹਿੰਦਾ ਇਸ ਕਰਕੇ ਉਹਨਾਂ ਨੇ ਉਹਨਾਂ ਨੇ ਮੇਰੇ ਨਾਲ ਭੇਜਤਾ। ਕਹਿੰਦੇ ਸਵੇਰੇ ਦਸ ਵਜੇ ਆਣ ਕੇ ਇੱਥੇ ਰਿਪੋਰਟ ਕਰਨੀ ਹੈ ਫਿਰ ਤੁਸੀਂ।
ਨਹੀਂ, ਕੋਈ ਮਾਮਲਾ ਕੋਈ ਉੱਦਾਂ ਦਰਜ ਨਹੀਂ ਕੀਤਾ, ਉਹ ਉਹਨਾਂ ਨੇ ਤੁਹਾਡੇ ਹੱਥ ਤੁਹਾਡੇ ਨਾਲ ਬੱਚਾ ਭੇਜਤਾ?
ਹਾਂਜੀ ਸਰ, ਇੱਦਾਂ ਕੁਛ ਨਹੀਂ ਉਹਨਾਂ ਨੇ ਕੁਛ ਨਹੀਂ ਦੱਸਿਆ ਨਹੀਂ।
ਕੋਈ ਦੱਸਿਆ ਵੀ ਨਹੀਂ ਉਹਨਾਂ ਨੇ?
ਉਧਰ ਪੁਲਿਸ ਇਹਨਾਂ ਤਮਾਮ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਰਹੀ ਹੈ। ਪੁਲਿਸ ਦੀ ਆਪਣੀ ਇੱਕ ਵੱਖਰੀ ਥਿਊਰੀ ਹੈ। ਲੁਧਿਆਣਾ ਦੇ ਅੱਠ ਨੰਬਰ ਥਾਣੇ ਦੀ ਐਸਐਚਓ ਸਾਹਿਬਾ ਬਲਵਿੰਦਰ ਕੌਰ ਦਾ ਕਹਿਣਾ ਸੀ ਕਿ ਪੁਲਿਸ ਮੁਲਾਜ਼ਮਾਂ ਨੇ ਗਸ਼ਤ ਦੌਰਾਨ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੂੰ ਰੋਕਿਆ ਸੀ, ਜਿਨ੍ਹਾਂ ਦੀ ਮੋਟਰਸਾਈਕਲ ਬਿਨਾਂ ਨੰਬਰ ਪਲੇਟ ਦੇ ਸੀ। ਮੌਕੇ ਤੇ ਇੱਕ ਨੌਜਵਾਨ ਤਾਂ ਫਰਾਰ ਹੋ ਗਿਆ, ਪਰ ਦੂਜੇ ਨੌਜਵਾਨ ਨੂੰ ਪੁਲਿਸ ਨੇ ਕਾਬੂ ਕਰ ਲਿਆ। ਪੁਲਿਸ ਉਸ ਨੂੰ ਥਾਣੇ ਲੈ ਆਈ। ਪੁਲਿਸ ਦਾ ਕਹਿਣਾ ਸੀ ਕਿ ਇਸ ਨੌਜਵਾਨ ਦੇ ਨਾਲ ਕੋਈ ਕੁੱਟਮਾਰ ਨਹੀਂ ਕੀਤੀ ਗਈ, ਬਲਕਿ ਜਾਂਚ ਦੌਰਾਨ ਸਾਹਮਣੇ ਆਇਆ ਕਿ ਜਿਸ ਮੋਟਰਸਾਈਕਲ ਤੇ ਉਹ ਸਵਾਰ ਸੀ ਉਹ ਚੋਰੀ ਦਾ ਹੈ। ਪਰ ਜਦੋਂ PTC News ਦੇ ਪੱਤਰਕਾਰ ਦੇ ਵੱਲੋਂ ਇਹ ਸਵਾਲ ਕੀਤਾ ਗਿਆ ਕਿ ਜੇਕਰ ਮੋਟਰਸਾਈਕਲ ਚੋਰੀ ਦਾ ਸੀ ਤਾਂ ਆਖਿਰ ਇਸ ਨੌਜਵਾਨ ਨੂੰ ਜਾਣ ਕਿਉਂ ਦਿੱਤਾ ਗਿਆ, ਇਸ ਦੇ ਖਿਲਾਫ ਕਿਉਂ ਕਾਰਵਾਈ ਨਹੀਂ ਕੀਤੀ ਗਈ, ਤਾਂ ਪੁਲਿਸ ਦਾ ਕੀ ਕਹਿਣਾ ਸੀ ਉਹ ਤੁਸੀਂ ਖੁਦ ਸੁਣ ਲਓ।
ਇਹ ਜੀ ਜਿਹੜੇ ਤੁਹਾਨੂੰ ਸਾਰੀ ਗੱਲ ਕਹੀ ਗਈ ਹੈ, ਪੂਰੀ ਗਲਤ ਇਨਫੋਰਮੇਸ਼ਨ ਦਿੱਤੀ ਗਈ ਹੈ। ਐਕਚੁਅਲੀ ਇਹ ਰੱਖਬਾਗ ਕੋਲੋਂ ਮ- ਜਿਹੜਾ ਮੋਟਰਸਾਈਕਲ ਇਹ ਬਾਊਂਡ ਕੀਤਾ ਸੀਗਾ ਆਪਾਂ, ਇਹ ਵਿਦਆਊਟ ਡਾਕੂਮੈਂਟ ਸੀਗਾ। ਇਹਦੇ 'ਤੇ ਨੰਬਰ ਪਲੇਟ ਵੀ ਜਿਹੜੀ ਸਿਕਿਉਰਿਟੀ ਵਾਲੀ ਨਹੀਂ ਸੀ ਲੱਗੀ ਹੋਈ, ਅਤੇ ਇਹ ਸਾਨੂੰ ਸ਼ੱਕ ਸੀਗਾ ਵੀ ਇਹ ਵਹੀਕਲ ਇਹ ਸਸਪੀਸ਼ੀਅਸ ਲੱਗਦਾ, ਚੋਰੀ ਦਾ ਹੋ ਸਕਦਾ ਹੈ, ਤਾਂ ਕਰਕੇ ਇਹਨੂੰ ਥਾਣੇ ਅੰਦਰ ਲੈ ਕੇ ਵੀ ਨਹੀਂ ਸੀ ਆਂਦਾ ਹੈਗਾ।
ਉੱਥੇ ਉੱਥੇ ਕੋਈ
ਇਹ ਥਾਣੇ ਦੇ ਬਾਹਰ ਹੀ ਸੀਗਾ, ਉੱਥੇ ਅਸੀਂ ਖੜ੍ਹਾ ਕਰਤਾ ਸੀ।
ਮੈਨੂੰ ਉਹ ਜਿਹੜੇ ਨਿਸ਼ਾਨ ਹੈ ਉਹਦੇ ਮਾਰ ਕੁੱਟ ਦੇ?
ਦੇਖੋ ਜੀ, ਅਸੀਂ ਅਸੀਂ ਛੱਬੀ ਤਰੀਕ ਨੂੰ ਲੈ ਕੇ ਆਂਦਾ ਸੀ। ਮਾਰਕੁੱਟ ਦੀ ਗੱਲ ਇਹ ਅੱਜ ਕਰ ਰਹੇ, ਉਨੱਤੀ ਤਰੀਕ ਨੂੰ ਕਰ ਰਹੇ ਹੈ, ਠੀਕ ਹੈ। ਦੋ ਦਿਨ ਦਾ ਵਿੱਚ ਸਤਾਈ ਤਰੀਕ ਲੰਘ ਗਈ, ਅਠਾਈ ਤਰੀਕ ਲੰਘ ਗਈ, ਦੋ ਦਿਨ ਸਾਨੂੰ ਕੀ ਪਤਾ ਕੀ ਕੀਤਾ ਕੀ ਨਹੀਂ ਕੀਤਾ। ਇਹਨਾਂ ਨੂੰ ਇਹਨਾਂ ਨੂੰ ਅਸੀਂ ਕੁਛ ਵੀ ਨਹੀਂ ਕੀਤਾ ਜੀ।
ਨਹੀਂ, ਥਰਡ ਡਿਗਰੀ ਤੁਸੀਂ ਥਰਡ ਡਿਗਰੀ
ਅਸੀਂ ਅਸੀਂ ਕਿਉਂ ਅਸੀਂ ਬ- ਬੱਚੇ ਨੂੰ ਮਾਰ ਕੇ, ਬ- ਵੈਸੇ ਬੱਚਾ, ਮੈਂ ਤਾਂ ਨਹੀਂ ਬੱਚਾ ਕਹਿ ਰਹੀ ਕਿਉਂਕਿ ਮੈਨੂੰ ਦੇਖਣ ਨੂੰ ਨਹੀਂ ਉਹ ਲੱਗਦਾ। ਸਾਨੂੰ ਕੋਈ ਡੇਟ ਆਫ ਬਰਥ the proof ਨਹੀਂ ਸਾਨੂੰ ਦਿੱਤਾ, ਸਾਨੂੰ ਉਹਨੇ ਕੋਈ ਡੇਟ ਆਫ ਬਰਥ the proof ਨਹੀਂ ਪੇਸ਼ ਕੀਤਾ।
ਸਤਾਰਾਂ ਸਾਲ।
ਅਸੀਂ ਲੈਣਾ ਵੀ ਕਾਹਦੇ ਵਾਸਤੇ ਸੀ? ਅਸੀਂ ਕਿਹੜਾ ਉਹਨੂੰ ਡਿਟੇਨ ਕੀਤਾ ਸੀਗਾ? ਅਤੇ ਉਹ ਚੋਰੀ ਹੋਇਆ ਮੋਟਰਸਾਈਕਲ ਦਸ ਤਰੀਕ ਦਾ, ਉਹਦੀ ਕਲਾਸ ਚੌਂਕੀ ਉਹਨਾਂ ਨੇ ਦਰਖਾਸਤ ਵੀ ਦਿੱਤੀ ਹੋਈ ਸੀ ਅਤੇ ਚੋਰੀ ਦਾ ਮਾਮਲਾ ਦਰਜ ਹੋ ਗਿਆ।
ਹੁਣ ਤੁਸੀਂ ਹੀ ਦੱਸੋ ਕਿ ਕੀ ਸਮਝੀਏ, ਜੇਕਰ ਇਸ ਨੌਜਵਾਨ ਦੇ ਨਾਲ ਕੋਈ ਕੁੱਟਮਾਰ ਨਹੀਂ ਹੋਈ ਤਾਂ ਆਖਿਰ ਇਸ ਦੇ ਸਰੀਰ ਤੇ ਇਹ ਨਿਸ਼ਾਨ ਕਿੱਥੋਂ ਆਏ, ਇਸ ਦੇ ਸੱਟਾਂ ਕਿਵੇਂ ਲੱਗੀਆਂ? ਜਿਸ ਮੋਟਰਸਾਈਕਲ ਤੇ ਉਹ ਸਵਾਰ ਸੀ, ਜੇਕਰ ਉਹ ਚੋਰੀ ਦਾ ਸੀ ਤਾਂ ਉਸ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਗਈ? ਉਹ ਪੁਲਿਸ ਦੀ ਹਿਰਾਸਤ 'ਚ ਜਾਂ ਫਿਰ ਕਿਸੇ ਸੁਧਾਰ ਘਰ 'ਚ ਕਿਉਂ ਨਹੀਂ ਹੈ, ਪਰਿਵਾਰ ਦੇ ਕੋਲ ਕਿਵੇਂ ਹੈ? ਆਖਿਰ ਇਹਨਾਂ ਸਵਾਲਾਂ ਦਾ ਕੋਈ ਜਵਾਬ ਹੈ ਕਿ ਪਰਿਵਾਰ ਦੀ ਕੋਈ ਸੁਣਵਾਈ ਹੋਵੇਗੀ, ਕਿ ਇਸ ਮਾਮਲੇ ਦੀ ਸੱਚਾਈ ਸਾਹਮਣੇ ਆਵੇਗੀ? ਦੱਸੋ ਕਿ ਕੀ ਸਮਝੀਏ। ਲੁਧਿਆਣਾ ਤੋਂ ਨਵੀਨ ਸ਼ਰਮਾ ਦੀ ਰਿਪੋਰਟ, PTC News.